ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਸੁਖਵਿੰਦਰ ਸਿੰਘ ਜੀ ਖਾਲਸਾ ਅਮਰੀਕਾ ਵਾਲੇ, ਉਹਨਾਂ ਨੇ ਕੀਤਾ ਆਪਾਂ ਨੂੰ ਪਿਆਰ। ਆਪਾਂ ਫੇਸਬੁੱਕ ਤੇ ਜੋ ਆਪਣੇ ਪਿੰਡ ਵਿੱਚ ਪ੍ਰਭਾਤ ਫੇਰੀਆਂ ਚੱਲ ਰਹੀਆਂ, ਆਪਾਂ ਉਹਨਾਂ ਦੀ ਸਾਰੀ ਲਾਈਵ ਵੀਡੀਓ ਆਪਾਂ ਆਪਣੇ ਫੇਸਬੁੱਕ ਚੈਨਲ ਤੇ ਪਾਉਣੇ ਆ। ਸਾਰੀ ਸੰਗਤ ਨੂੰ ਬੇਨਤੀ ਆ ਕਿ ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਪੋਰਟ ਕਰਿਓ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਪ੍ਰਭਾਤ ਫੇਰੀ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਿਓ। ਧੰਨਵਾਦ, ਮਿਲਦੇ ਆ ਅਗਲੀ ਨਵੀਂ ਵੀਡੀਓ ਲੈ ਕੇ। Thank you so much.
ਓ ਮਨ ਵਿੱਚ ਵਸਿਆ ਮੀਰੀ ਪੀਰੀ, ਮਨ ਵਿੱਚ ਵਸਿਆ ਮੀਰੀ ਪੀਰੀ। ਓ ਮੈਨੂੰ ਕਰਨੀ ਪਊ ਫਕੀਰੀ, ਮੈਨੂੰ ਕਰਨੀ ਪਊ ਫਕੀਰੀ।
ਕਰਨੀ ਪਊ ਫਕੀਰੀ, ਮੈਨੂੰ ਕਰਨੀ ਪਊ ਫਕੀਰੀ।
ਕਸ਼ਟ ਪਈ ਕੱਟਦੀ ਜਾਂਦੀ ਐ, ਓ ਤੇਰੇ ਪਿਆਰ ਦੀਵਾਨਾ ਕੀਤਾ, ਹੁਣ ਕੋਈ ਪੇਸ਼ ਨਾ ਜਾਂਦੀ ਐ। ਓ ਤੇਰੇ ਪ੍ਰੇਮ ਦੀਵਾਨਾ ਕੀਤਾ, ਹੁਣ ਕੋਈ ਪੇਸ਼ ਨਾ ਜਾਂਦੀ ਐ।
ਤੇਰੇ ਪ੍ਰੇਮ ਦੀਵਾਨਾ ਕੀਤਾ, ਹੁਣ ਕੋਈ ਪੇਸ਼ ਨਾ ਜਾਂਦੀ ਐ। ਓ ਤੇਰੇ ਪ੍ਰੇਮ ਦੀਵਾਨਾ ਕੀਤਾ, ਹੁਣ ਕੋਈ ਪੇਸ਼ ਨਾ ਜਾਂਦੀ ਐ।
ਓ ਤਾਰੇ ਗਿਣ ਗਿਣ ਗੁਜ਼ਰੇ ਨੈਣ, ਤਾਰੇ ਗਿਣ ਗਿਣ ਗੁਜ਼ਰੇ ਨੈਣ।
ਤਾਰੇ ਗਿਣ ਗਿਣ ਗੁਜ਼ਰੇ ਨੈਣ, ਤਾਰੇ ਗਿਣ ਗਿਣ ਗੁਜ਼ਰੇ ਨੈਣ।
ਓ ਤਾਰੇ ਗਿਣ ਗਿਣ ਗੁਜ਼ਰੇ ਨੈਣ, ਤਾਰੇ ਗਿਣ ਗਿਣ ਗੁਜ਼ਰੇ ਨੈਣ।
ਗਿਣ ਗਿਣ ਗੁਜ਼ਰੇ ਨੈਣ, ਤਾਰੇ ਗਿਣ ਗਿਣ ਗੁਜ਼ਰੇ ਨੈਣ।
ਕਾਹਦੇ ਮਨ ਨੂੰ ਆਵੇ ਚੈਨ, ਕਾਹਦੇ ਮਨ ਨੂੰ ਨਾ ਆਵੇ ਚੈਨ।
ਕਾਹਦੇ ਮਨ ਨੂੰ ਨਾ ਆਵੇ ਚੈਨ, ਕਾਹਦੇ ਮਨ ਨੂੰ ਨਾ ਆਵੇ ਚੈਨ।
ਚਿੱਤ ਪਈ ਗੋਤੇ ਖਾਂਦੀ ਐ, ਓ ਚਿੱਤ ਪਈ ਗੋਤੇ ਖਾਂਦੀ ਐ। ਓ ਤੇਰੇ ਪਿਆਰ ਦੀਵਾਨਾ ਕੀਤਾ, ਹੁਣ ਕੋਈ ਪੇਸ਼ ਨਾ ਜਾਂਦੀ ਐ। ਓ ਤੇਰੇ ਪ੍ਰੇਮ ਦੀਵਾਨਾ।